कहना चाहूंगा कि बुज़दिल हैं वो जो साहिल पर खड़े मौजों का तमाशा देखा करते हैं। बुज़दिल हैं वो जो साहिल पर खड़े मौजों का तमाशा देखा करते हैं। जिंदा दिल हैं वो जो आगे बढ़कर तूफानों को पुकारा करते हैं। बाकी
ਸਤਿਕਾਰਯੋਗ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਮੈਡਮ ਬਲਜੀਤ ਕੌਰ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ, ਨਯਾ ਯੁੱਗ ਨਈ ਸੋਚ ਸੁਸਾਇਟੀ ਦੇ ਕੌਮੀ ਚੇਅਰਮੈਨ ਨੀਰਜ ਮਹਾਜਨ ਜੀ ਦਾ, ਉਹਨਾਂ ਦੇ ਨਾਲ ਆਏ ਹੋਏ ਸਾਡੇ ਦਵਿੰਦਰਪਾਲ ਜੀ ਮਹਾਜਨ ਸਾਹਿਬ, ਸਾਡੇ ਖਾਦ ਵਾਲੇ, ਜਿਹੜੇ ਸਾਡੇ ਪੜੋਸੀ ਵੀ ਨੇ, ਔਰ ਹੋਰ ਜਿੰਨੇ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਸਾਥੀ ਆਏ ਆ, ਵੀਰ ਜੀ ਆਪਣਾ ਗੁਰਤੇਜ ਭਾਜੀ ਔਰ ਅਸ਼ਵਨੀ ਜੀ ਔਰ ਸਾਰੇ ਤਮਾਮ ਪੰਜਾਬ ਪੁਲਿਸ ਦੇ ਮੁਲਾਜ਼ਮ ਸਾਥੀਆਂ ਦਾ ਮੈਂ ਬੇਹੱਦ ਧੰਨਵਾਦੀ ਹਾਂ। ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਮੈਡਮ ਬਲਜੀਤ ਕੌਰ ਪਵਿੱਤਰ ਜੋਤ ਜਗਾ ਕੇ ਅੱਜ ਦੀ ਨਾਈਟ ਦਾ ਸ਼ੁਭ ਆਰੰਭ ਕਰਦੇ ਹੋਏ ਜ਼ੋਰਦਾਰ ਤਾੜੀਆਂ ਇੱਕ ਵਾਰ ਐਸਐਚਓ ਮੈਡਮ ਦੇ ਨਾਂ ਤੇ। ਬਹੁਤ ਹੀ ਬਹਾਦਰ ਅਫਸਰ ਨੇ ਔਰ ਜੋਤ ਜਗਾ ਕੇ ਮੈਡਮ ਨੇ ਅੱਜ ਦੀ ਨਾਈਟ ਦਾ ਸ਼ੁਭ ਉਦਘਾਟਨ ਕਰ ਦਿੱਤਾ ਵਾ। ਮੈਂ ਬੇਨਤੀ ਕਰਾਂਗਾ ਨੀਰਜ ਮਹਾਜਨ ਔਰ ਮੈਡਮ ਜੀ ਅੱਗੇ ਅੱਗੇ ਰਿਬਨ ਕੱਟ ਕੇ ਅੱਜ ਦੀ ਨਾਈਟ ਦਾ ਸ਼ੁਭ ਆਰੰਭ ਕਰਨ। ਜ਼ੋਰਦਾਰ ਤਾੜੀਆਂ ਇੱਕ ਵਾਰ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਬਲਜੀਤ ਕੌਰ ਔਰ ਉਹਨਾਂ ਦੇ ਨਾਲ ਚੇਅਰਮੈਨ ਨੀਰਜ ਮਹਾਜਨ ਜੀ ਦੇ ਨਾਂ ਤੇ। ਸਾਰੇ ਪ੍ਰਬੰਧਕ ਸਾਥੀਆਂ ਅੱਗੇ ਬੇਨਤੀ ਆ ਕਿ ਆਈ ਹੋਈ ਅਜ਼ੀਜ਼ ਸ਼ਖਸੀਅਤਾਂ ਨੂੰ ਹਾਰ ਪਾ ਕੇ ਉਹਨਾਂ ਨੂੰ ਜੀ ਆਇਆਂ ਨੂੰ ਆਖੋ। ਮੋਹਲਾ ਰਖੜਾ ਜੀ, ਰਿੰਕੂ ਬਾਬਾ ਜੀ ਸੋਹਲ ਵਾਲੇ, ਰਾਜਾ ਬਾਬਾ ਜੀ, ਸਾਰਥੀ ਜੋੜੋ, ਸਾਹਿਲ ਲੰਡਾ, ਸਾਰੇ ਪ੍ਰਬੰਧਕ ਸਾਥੀ, ਸਾਰੇ ਹਾਰ ਪਾ ਕੇ ਵਾਪਸ ਆਪੋ ਆਪਣੀ ਜਗ੍ਹਾ ਤੇ ਪਹੁੰਚੀ ਜਾਂਦੇ। ਸਾਰੇ ਸਾਥੀਆਂ ਦਾ ਮੈਂ ਬੇਹੱਦ ਧੰਨਵਾਦੀ ਹਾਂ। ਮੈਂ ਬੇਨਤੀ ਕਰਾਂਗਾ ਨੀਰਜ ਜੀ ਅੱਗੇ ਸਭ ਤੋਂ ਪਹਿਲਾਂ ਪ੍ਰਭੂ ਭਗਤਾਂ ਨੂੰ ਸੰਬੋਧਨ ਕਰਨ, ਨੀਰਜ ਮਹਾਜਨ ਜੀ।
बोल सियापति रामचंद्र महाराज की। ਬੜੇ ਹੀ ਸਤਿਕਾਰਯੋਗ ਸਾਡੇ ਧਾਰੀਵਾਲ ਸ਼ਹਿਰ ਦੀ ਸ਼ਾਨ ਇੰਸਪੈਕਟਰ ਮੈਡਮ ਇੰਦਰਬੀਰ ਕੌਰ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਧਾਰੀਵਾਲ ਦਾ ਲਾਅ ਐਂਡ ਆਰਡਰ ਜਿਹੜਾ ਬਹੁਤ ਵਿਵਸਥਿਤ ਢੰਗ ਨਾਲ ਚੱਲ ਰਿਹਾ ਹੈ। ਇਸ ਮੰਚ ਦੇ ਸੰਚਾਲਕ ਸ਼੍ਰੀ ਰਾਜੇਸ਼ ਪੰਡਤ ਜੀ, ਜਿਹੜਾ ਕਿ ਆਪਣੇ ਮਿੱਠੀ ਬਾਣੀ ਦੇ ਨਾਲ ਇਸ ਮੰਚ ਦਾ ਸੰਚਾਲਨ ਕਰ ਰਹੇ ਨੇ। ਰੋਹਿਤ ਪਪਲੂ ਜੀ, ਔਰ ਇਸ ਕਲੱਬ ਦੇ ਜਿਹੜੇ ਡਾਇਰੈਕਟਰ ਨੇ ਸ਼੍ਰੀ ਰਮਨ ਸਿਆਲ ਜੀ ਤੇ ਉਹਨਾਂ ਦੇ ਪੁੱਤਰ ਸ਼੍ਰੀ ਪ੍ਰਦੀਪ ਸਿਆਲ ਜੀ, ਮੋਹਨ ਰਖੜਾ ਜੀ, ਗੋਪਾਲ ਸ਼ਰਮਾ ਜੀ, ਸਾਡੇ ਬੜੇ ਹੀ ਸਤਿਕਾਰਯੋਗ ਜਿਹੜੇ ਸਾਡੇ ਧਾਰੀਵਾਲ ਸ਼ਹਿਰ ਦੇ ਨੇਤਾ ਨੇ ਸੋਨੂ ਵੋਹਰਾ ਜੀ, ਬਾਕੀ ਬੰਟੀ ਜੀ, ਸਾਰਿਆਂ ਦੇ ਜੇ ਨਾਮ ਲੈਣ ਲੱਗਾਂਗਾ ਤਾਂ ਬਹੁਤ ਲੰਬੀ ਲਿਸਟ ਹੈ। ਜਿੰਨੇ ਵੀ ਸਤਿਕਾਰਯੋਗ ਦਵਿੰਦਰ ਮਹਾਜਨ ਜੀ ਆਏ ਨੇ, ਰਜੇਸ਼ ਪੰਡਤ ਜੀ, ਸਾਰੇ ਬੈਠੇ ਹੋਏ ਸਾਡੇ ਪ੍ਰਧਾਨ ਜੀ, ਜਿੰਨੇ ਵੀ ਇੱਥੇ ਸਾਡੀ ਸੰਗਤ ਬੈਠੀ ਹੈ। ਨਰਾਤਿਆਂ ਤੋਂ ਰਾਮਲੀਲਾ ਦਾ ਜਿਹੜਾ ਦੌਰ ਹੈ ਸ਼ੁਰੂ ਹੋ ਗਿਆ। ਮੈਂ ਸਮਝਣਾ ਕਿ ਰਾਮਲੀਲਾ ਜਿਹੜੀ ਸ਼ੁਰੂ ਕਿਉਂ ਕੀਤੀ ਗਈ ਸੀਗੀ? ਰਾਮਲੀਲਾ ਜਦੋਂ ਸ਼ੁਰੂ ਕੀਤੀ ਗਈ, ਉਹਦਾ ਇੱਕ ਮੰਤਵ ਸੀਗਾ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਸਾਡੇ ਇਤਿਹਾਸ ਬਾਰੇ ਜਾਣਕਾਰੀ ਮਿਲੇ, ਕਿਉਂਕਿ ਜਦੋਂ ਰਾਮਲੀਲਾ ਸ਼ੁਰੂ ਹੋਈ, ਨਾ ਟੀਵੀ ਸੀਗੇ, ਨਾ ਕੋਈ ਸੋਸ਼ਲ ਮੀਡੀਆ ਸੀਗਾ, ਨਾ ਕੋਈ ਐਂਟਰਟੇਨਮੈਂਟ ਦਾ ਸਾਧਨ ਸੀਗਾ ਤੇ ਨਾ ਹੀ ਕੋਈ ਗਿਆਨ ਦੇਣ ਲਈ ਕੋਈ ਇਹੋ ਜਿਹੀ ਕੋਈ ਵਿਵਸਥਾ ਕੀਤੀ ਗਈ ਸੀਗੀ। ਇਸ ਕਰਕੇ ਸਾਡੇ ਮਹਾਂਪੁਰਖਾਂ ਨੇ ਆਹ ਜਿਹੜਾ ਰਾਮਲੀਲਾ ਦਾ ਜਿਹੜਾ ਦੌਰ ਸ਼ੁਰੂ ਕੀਤਾ ਸੀਗਾ ਕਿ ਰਾਮਾਇਣ ਦੇ ਅੰਦਰ ਜੇਕਰ ਝਾਤੀ ਮਾਰੀਏ, ਜੇਕਰ ਕਿਸੇ ਨੇ ਰਾਮ ਜੀ ਦਾ ਚਰਿੱਤਰ ਨੂੰ ਦੇਖੀਏ, ਰਾਮ ਜੀ ਦੇ ਪਾਤਰ ਨੂੰ ਦੇਖੀਏ, ਜੇਕਰ ਕਿਸੇ ਨੇ ਦੇਖਣਾ ਹੈ ਕਿ ਪੁੱਤਰ ਦਾ ਧਰਮ ਕੀ ਹੁੰਦਾ ਹੈ, ਤਾਂ ਮੈਂ ਕਹਿੰਦਾ ਰਾਮਾਇਣ ਨੂੰ ਦੇਖ ਲਵੇ। ਰਾਮਾਇਣ ਦੀ ਸ਼ੁਰੂਆਤ, ਰਾਮਲੀਲਾ ਦੀ ਸ਼ੁਰੂਆਤ ਸ਼ਰਵਣ ਜੀ ਦੇ ਪਾਠ ਤੋਂ ਕੀਤੀ ਗਈ ਹੈ। ਤੁਹਾਡੇ ਮੰਚ ਤੇ ਵੀ ਸ਼ਰਵਣ ਜੀ ਦਾ ਪਾਠ ਕੀਤਾ ਗਿਆ ਹੋਵੇਗਾ। ਰੋਹਿਤ ਬਰੋਲ ਜੀ ਸਾਡੇ ਵਿੱਚ ਪਹੁੰਚੇ ਨੇ, ਧੰਨਵਾਦੀ ਹਾਂ ਇਹਨਾਂ ਦੇ। ਸਾਡੀ ਸਟੇਜ ਤੇ ਵੀ ਸ਼੍ਰੀ ਸ਼ਰਵਣ ਜੀ ਦਾ ਪਾਠ ਤੋਂ ਹੈ ਜਿਹੜਾ ਸ਼ੁਰੂ ਕੀਤੀ ਗਈ ਹੋਗੀ ਰਾਮਲੀਲਾ। ਔਰ ਸ਼ਰਵਣ ਜੀ ਦੇ ਪਾਠ ਤੋਂ ਕੀ ਵੇਖਣ ਨੂੰ ਮਿਲਦਾ ਹੈ? ਅੱਜ ਫੇਲਿਅਰ ਜਿਹੜਾ ਇਨਸਾਨ ਹੁੰਦਾ ਨਾ, ਉਹਦੇ ਕੋਲ 100 ਬਹਾਨੇ ਹੁੰਦੇ ਨੇ ਕਿ ਮੇਰੇ ਕੋਲ ਵਿਵਸਥਾ ਨਹੀਂ ਹੈ, ਘਰ ਰੱਬ ਨੇ ਗਰੀਬੀ ਦੇ ਦਿੱਤੀ ਹੈ, ਮੈਂ ਫਲਾਣਾ ਕੰਮ ਕਿਸ ਤਰ੍ਹਾਂ ਕਰਾਂਗਾ, ਮੈਂ ਆਪਣੇ ਮਾਂ ਪਿਓ ਨੂੰ ਕਿਸ ਤਰ੍ਹਾਂ ਲੈ ਕੇ ਜਾਵਾਂਗਾ। ਪਰ ਸ਼ਰਵਣ ਜੀ ਦੇ ਚਰਿੱਤਰ ਤੋਂ ਵੇਖ ਕੇ ਪਤਾ ਲੱਗਦਾ ਹੈ ਕਿ ਬੇਸ਼ੱਕ ਗਰੀਬੀ ਹੋਵੇ, ਤੁਹਾਡੇ ਕੋਲ ਕੋਈ ਸਾਧਨ ਨਾ ਹੋਵੇ, ਪਰ ਜੇ ਕਿ ਇਨਸਾਨ ਦੇ ਜਿਹੜੇ ਇਰਾਦੇ ਮਜ਼ਬੂਤ ਹੋਣ ਨਾ, ਤੇ ਉਹ ਕੀ ਨਹੀਂ ਕਰ ਸਕਦਾ। ਉਹਨਾਂ ਨੇ ਇੱਕ ਵਹਿੰਗੀ ਬਣਾ ਕੇ ਜੇ ਧਾਰਿਆ ਸੀਗਾ ਕਿ ਮੈਂ ਆਪਣੇ ਮਾਂ-ਬਾਪ ਨੂੰ ਯਾਤਰਾ ਕਰਵਾਉਣੀ ਹੈ, ਤੀਰਥਾਂ ਦੀ ਯਾਤਰਾ ਕਰਵਾਉਣੀ ਹੈ। ਉਹਨਾਂ ਕੋਲ ਕੋਈ ਸਾਧਨ ਨਹੀਂ, ਕੋਈ ਰੱਥ ਘੋੜੇ ਨਹੀਂ ਸੀਗੇ, ਪਰ ਉਹਨਾਂ ਨੇ ਇੱਕ ਵਹਿੰਗੀ ਬਣਾ ਕੇ ਆਪਣੇ ਮਾਂ-ਪਿਓ ਦੀ ਜਦੋਂ ਸੇਵਾ ਕਰਕੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਵਹਿੰਗੀ ਤੇ ਆਪਣੇ ਮੋਢਿਆਂ ਤੇ ਚੱਕ ਕੇ ਨਾ ਤੁਹਾਨੂੰ ਮੈਂ ਯਾਤਰਾ ਕਰਾਵਾਂਗਾ। ਤੇ ਮਾਂ-ਪਿਓ ਵੀ ਕਹਿਣ ਲੱਗੇ ਕਿ ਪੁੱਤਰ, ਵਹਿੰਗੀ ਤੇ ਕਿੱਦਾਂ ਚੁੱਕ ਕੇ ਲੈ ਕੇ ਜਾਏਂਗਾ ਸਾਨੂੰ?
ਤੇ ਰਮਾਇਣ ਦੇ ਵਿੱਚ ਇਹ ਸਾਰੀ ਵਾਰਤਾ ਆਂਦੀ ਹੈ। ਸ਼ਰਵਣ ਜੀ ਨੇ ਉਸ ਵੇਲੇ ਕਿਹਾ ਕਿ ਮਾਂ, ये सूरज चांद सितारे गवाह हैं, ये सूरज चांद सितारे गवाह हैं, जिनकी हजूरी में ये श्रवण सोता था। माँ बाप की सेवा के बिना ना जिसके पास कोई दूजा काम होता था। कल को रहूं ना रहूं इस जहां में, कोई ऐसा काम कर जाऊंगा, दुनिया याद रखेगी तेरे पुत्र के नाम को कि श्रवण जैसा भी जहां में कोई पुत्र होता था। ਇਹ ਭਾਵਨਾ ਸੀਗੀ ਉਹਨਾਂ ਦੇ। ਜੇਕਰ ਭਰਾਵਾਂ ਦਾ ਧਰਮ ਦੇਖਣਾ ਹੋਵੇ ਤੇ ਲਕਸ਼ਮਣ ਮਹਾਰਾਜ ਜੀ ਦੇ ਚਰਿੱਤਰ ਵੱਲ ਝਾਤੀ ਮਾਰ ਲਈਏ, ਭਰਤ ਜੀ ਵੱਲ ਝਾਤੀ ਮਾਰ ਲਈਏ। ਅੱਜ ਸਕੇ ਭਰਾ ਨੂੰ ਕਹੀਏ ਨਾ ਕਿ 2 ਮਰਲੇ ਆਪਣੇ ਭਰਾ ਨੂੰ ਦੇ ਦੇ, ਤਾਂ ਸਵੇਰੇ ਸਿਰ ਪਾੜ ਦੇ। ਪਰ ਰਾਮ ਜੀ ਨੇ ਇੱਕ ਆਪਣੀ ਮਾਂ ਦੇ, ਸੌਤੇਲੀ ਮਾਂ ਦੇ ਕਹਿਣ ਦੇ ਉੱਤੇ ਆਪਣਾ ਸਾਰਾ ਰਾਜਪਾਟ ਨਹੀਂ ਤਿਆਗਿਆ, ਬਲਕਿ 14 ਸਾਲ ਦੇ ਬਨਵਾਸ ਨੂੰ ਵੀ ਉਹਨਾਂ ਨੇ ਸਵੀਕਾਰ ਕੀਤਾ। ਇਹ ਹੁੰਦਾ ਪੁੱਤਰ ਧਰਮ। ਤਾਂ ਅੱਜ ਮਾਂ ਕਹਿੰਦੇ ਹਾਂ ਕਿ ਇਹ ਪੁੱਤਰ, ਸਵੇਰੇ ਇਹ ਜਿਹੜੀ ਕੋਠੀ ਹੈ ਆਪਣੇ ਭਰਾ ਦੇ ਨਾਂ ਕਰ ਦੇ, ਉਹ ਕਹਿੰਦਾ ਚੱਲ ਤੂੰ ਵੀ ਬਾਹਰ ਚੱਲ। ਪਰ ਉਹਨਾਂ ਨੇ ਇਤਿਹਾਸ ਨੂੰ ਕਾਇਮ ਕੀਤਾ। ਕਿਉਂ ਮਰਿਆਦਾ ਪੁਰਸ਼ੋਤਮ ਕਿਹਾ ਜਾਂਦਾ ਸ਼੍ਰੀ ਰਾਮਚੰਦਰ ਮਹਾਰਾਜ ਜੀ ਨੂੰ? ਉਹਨਾਂ ਨੇ ਮਰਿਆਦਾ ਦੇ ਵਿੱਚ ਰਹਿ ਕੇ ਦੱਸਿਆ ਕਿ ਪੁੱਤਰ ਧਰਮ ਕਿਹਨੂੰ ਕਹਿੰਦੇ ਨੇ, ਆਪਣੇ ਬਾਪ ਦੇ ਬਚਨ ਨੂੰ ਕਿਸ ਤਰ੍ਹਾਂ ਨਿਭਾਉਣਾ ਹੈ, ਉਹ ਕਿਹਨੂੰ ਕਹਿੰਦੇ ਨੇ। ਜੇਕਰ ਕਿਸੇ ਨੇ ਪਤਨੀ ਦਾ ਧਰਮ ਵੇਖਣਾ ਹੋਵੇ ਤੇ ਮਾਤਾ ਸੀਤਾ ਜੀ ਦੇ ਪਾਤਰ ਨੂੰ ਦੇਖ ਲਏ। ਇਤਿਹਾਸ ਗਵਾਹ ਜੇ। ਸਾਧ ਸੰਗਤ ਜੀ, ਕੋਈ ਵੀ ਰਾਮਲੀਲਾ ਤੁਸੀਂ ਵੇਖ ਲਿਓ, ਚਾਹੇ ਇਹ ਰਾਮਲੀਲਾ ਵੇਖ ਲਿਓ, ਚਾਹੇ ਸੰਤੋਸ਼ੀ ਮਾਤਾ ਮੰਦਿਰ ਦੀ ਦੇਖ ਲਿਓ, ਗਾਂਧੀ ਗਰਾਊਂਡ ਦੀ ਦੇਖ ਲਿਓ, ਚਾਹੇ ਹਿੰਦੁਸਤਾਨ ਦੇ ਕਿਸੇ ਕੋਨੇ 'ਚ ਰਾਮਲੀਲਾ ਹੁੰਦੀ ਹੈ ਦੇਖ ਲਿਓ, ਜਿਨ੍ਹਾਂ ਨੇ ਤੇ ਸ਼ਰਧਾ ਭਾਵਨਾ ਦੇ ਨਾਲ ਰਾਮਲੀਲਾ ਕੀਤੀਆਂ ਤੇ ਕਰਵਾਈਆਂ, ਪਰਮਾਤਮਾ ਉਹਨਾਂ ਦੇ ਬੇੜੇ ਪਾਰ ਕੀਤੇ ਜੀ। ਪਰ ਜਿਨ੍ਹਾਂ ਨੇ ਸ਼ਰਾਬਾਂ ਪੀ ਕੇ ਤੇ ਨਸ਼ੇ ਕਰਕੇ ਰਾਮਲੀਲਾ ਕੀਤੀਆਂ ਤੇ ਕਰਵਾਈਆਂ, ਗੁੰਡਾਗਰਦੀਆਂ ਕੀਤੀਆਂ ਤੇ ਕਰਵਾਈਆਂ, ਉਹ ਜ਼ਿਆਦਾ ਲੰਬੀ ਦੌੜ ਦੇ ਘੋੜੇ ਨਹੀਂ ਰਹੇ। ਉਹ ਤਬਾਹ ਹੋ ਜਾਂਦੇ ਨੇ। ਇਤਿਹਾਸ ਉਹਨਾਂ ਦੀ ਮਿਸਾਲਾਂ ਦਿੰਦਾ ਹੈ। ਜਿਹੜੇ ਤਰ ਜਾਂਦੇ ਉਹਨਾਂ ਦੀ ਮਿਸਾਲਾਂ ਦਿੰਦਾ, ਜਿਹੜੇ ਵੜ ਜਾਂਦੇ ਉਹਨਾਂ ਦੀ ਮਿਸਾਲਾਂ ਦਿੰਦਾ ਹੈ। ਪਾਤਰ ਕੋਈ ਛੋਟਾ ਵੱਡਾ ਨਹੀਂ ਹੁੰਦਾ। ਇੱਕ ਰਾਖਸ਼ ਦਾ ਵੀ ਤੁਸੀਂ ਜੇ ਪਾਠ ਕਰਨਾ ਹੈ, ਕਿਉਂਕਿ ਉਸ ਯੁੱਗ ਦੇ ਵਿੱਚ ਜਦੋਂ ਭਗਵਾਨ ਸ਼੍ਰੀ ਰਾਮਚੰਦਰ ਮਹਾਰਾਜ ਜੀ ਨੇ ਜਨਮ ਲਿਆ ਨਾ, ਤੇ ਰਾਖਸ਼ ਬਣਨ ਲਈ ਵੀ ਦੇਵੀ ਦੇਵਤਾ ਤਰਸਦੇ ਸੀਗੇ ਕਿ ਅਸੀਂ ਰਾਖਸ਼ ਬਣ ਕੇ ਜੇ ਪ੍ਰਭੂ ਦੇ ਹੱਥੋਂ ਆਪਾਂ ਮੁਕਤੀ ਪਾਵਾਂਗੇ ਨਾ, ਮਰਾਂਗੇ ਤੇ ਸਾਨੂੰ ਮੁਕਤੀ ਮਿਲੇਗੀ। ਇਸ ਕਰਕੇ ਪਾਤਰ ਕੋਈ ਛੋਟਾ ਵੱਡਾ ਨਹੀਂ ਹੈ, ਡਿਪੈਂਡ ਕਰਦਾ ਕਿ ਤੁਸੀਂ ਕਿੰਨੀ ਮਰਿਆਦਾ ਨੂੰ ਤੁਸੀਂ ਨਿਭਾਉਂਦੇ ਹੋ। ਜੇ ਮਾਤਾ ਸੀਤਾ ਦਾ ਕਰੈਕਟਰ ਕਰਦੇ ਹੋ, ਆਪਣੇ ਆਪ 'ਚ ਕਿੰਨੀ ਸ਼ਰਧਾ ਲੈ ਕੇ ਆਉਂਦੇ ਹੋ। ਰਾਮ ਜੀ ਦਾ ਪਾਤਰ ਕਰਦੇ ਹੋ, ਕਿੰਨੀ ਸ਼ਰਧਾ ਦੇ ਨਾਲ ਕਰਦੇ ਹੋ। ਲਕਸ਼ਮਣ ਜੀ ਦਾ ਪਾਤਰ ਕਰਦੇ ਹੋ, ਕਿੰਨੀ ਸ਼ਰਧਾ ਦੇ ਨਾਲ ਕਰਦੇ ਹੋ। ਸਾਨੂੰ ਵੀ ਜਿੰਨੀ ਸੇਵਾ ਮਿਲੀ, ਆਪਾਂ ਪਾਤਰ ਦਾ ਕੀਤੇ, ਸ਼ਰਵਣ ਜੀ ਦਾ ਕੀਤਾ, ਮੇਰੇ ਭਰਾ ਨੇ ਮਾਤਾ ਸੀਤਾ ਦਾ ਕੀਤਾ, ਸਾਡੇ ਪਿਤਾ ਜੀ ਨੇ ਸੀਤਾ ਮਾਤਾ ਦਾ ਕੀਤਾ। ਅਸੀਂ ਓਨੀ ਦੇਰ ਭੁੰਜੇ ਹੀ ਸੌਂਦੇ ਰਹੇ ਹਾਂ, ਪਿਆਜ਼ ਲਸਣ ਦੂਜੀਆਂ ਚੀਜ਼ਾਂ ਨਹੀਂ ਖਾਂਦੇ ਰਹੇ। ਤੇ ਪਰਮਾਤਮਾ ਨੇ ਜੇ ਸ਼ਰਧਾ ਨਾਲ ਕੀਤਾ ਤੇ ਬੜੀ ਮਹਾਰਾਜ ਨੇ ਮਿਹਰ ਰੱਖੀ। ਮੈਂ ਆਹੀ ਬੇਨਤੀ ਕਰਾਂਗਾ ਕਿ ਜੇ ਤਾਂ ਆਪਾਂ ਰਮਾਇਣ ਵੇਖਣ ਆਉਂਦੇ ਹਾਂ, ਤੇ ਜਾਂ ਆਪਾਂ ਰਮਾਇਣ ਕਰਨ ਆਂਦੇ ਆਂ, ਦੋਵੇਂ ਆਪਣੇ ਮਨ 'ਚ ਸ਼ਰਧਾ ਲੈ ਕੇ ਆਇਓ। ਇਸ ਸਟੇਜਾਂ ਦੇ ਉੱਤੇ ਭਗਵਾਨ ਰਾਮ ਜੀ ਨੂੰ ਸਾਖੀ ਮੰਨ ਕੇ ਜਿਹੜੀ ਅਰਦਾਸ ਕਰੋਗੇ, ਅਰਦਾਸਾਂ ਪੂਰੀਆਂ ਹੁੰਦੀਆਂ ਜੇ।